ਘਰੇ ਕੋਈ ਬੰਦਾ ਆਇਆ ਤੇ ਬੜਾ ਵਧੀਆ ਚੰਗਾ ਡਾਟ ਫਾਟ, ਬੜੀ ਪਰਸਨੈਲਿਟੀ, ਤੇ ਦੇਖਣ ਪੱਖ ਨੂੰ ਉਹਨੂੰ ਕੋਈ ਨਸ਼ਾ ਖਾਣ ਵਾਲਾ ਨਹੀਂ ਸੀ ਕਹਿ ਸਕਦਾ। ਬੈਠੇ ਚਾਹ ਪਾਣੀ ਪੀਤਾ। ਮੈਂ ਕਿਹਾ, ਕਾਕੇ ਵੀ ਤੇਰੀ ਸਿਹਤ ਲਈ ਇਹ ਚੀਜ਼ਾਂ ਹਾਨੀਕਾਰਕ ਨੇ, ਨਾ ਕਰਿਆ ਕਰੇ ਕੰਮ, ਕਿਉਂ ਕਰਦੇ ਪੁੱਠੇ ਕੰਮ? ਮੈਨੂੰ ਕਹਿੰਦਾ, ਆਂਟੀ ਮੈਂ ਤਾਂ ਕੁਛ ਵੀ ਨਹੀਂ ਕਰਦਾ। ਮੈਂ ਕੁਛ ਨਹੀਂ ਕਰਦਾ ਤੂੰ ਕੁਛ ਤਾਂ ਤੈਨੂੰ ਮੈਂ ਵੀ ਨਹੀਂ ਕਿਹਾ ਤੂੰ ਕੁਛ ਕਰਦਾ। ਮੈਂ ਕਿਹਾ ਵੀ ਤੂੰ ਜਿਹੜਾ ਨਸ਼ੇ ਨੂੰ ਮੂੰਹ ਮਾਰਦਾ ਉਹ ਨਾ ਮਾਰ। ਜਾਣੀ ਮੁੰਡਾ ਇੱਕਦਮ ਉਹਦਾ ਰੰਗ ਪੀਲਾ ਪੈ ਗਿਆ, ਉੜ ਗਿਆ। ਮੈਨੂੰ ਕਹਿੰਦਾ, ਆਂਟੀ ਵੀ ਤੈਨੂੰ ਕਿੱਥੋਂ ਪਤਾ ਲੱਗਾ, ਤੈਨੂੰ ਕਿਹਨੇ ਦੱਸਿਆ? ਮੈਂ ਕਿਹਾ ਮੈਨੂੰ ਕਿਸੇ ਨੇ ਨਹੀਂ ਦੱਸਿਆ, ਮੈਨੂੰ ਕਿਤੋਂ ਨਹੀਂ ਪਤਾ ਲੱਗਿਆ। ਫਿਰ ਕਹਿੰਦਾ ਤੁਹਾਨੂੰ ਕਿਵੇਂ ਪਤਾ ਲੱਗਿਆ? ਮੈਂ ਕਿਹਾ ਬੇਟੇ ਵੀ ਇਹਦੀਆਂ ਤਿੰਨ ਚਾਰ ਨਿਸ਼ਾਨੀਆਂ ਹੁੰਦੀਆਂ ਨੇ, ਹਰ ਇੱਕ ਬੰਦਾ ਜੇ ਇਹ ਨਿਸ਼ਾਨੀ ਦੇਖੇ ਤਾਂ ਬੰਦੇ ਨੂੰ ਪਕੜ ਲੈਂਦਾ ਵੀ ਬੰਦਾ ਨਸ਼ਾ ਖਾਂਦਾ। ਜਿਹੜਾ ਨਸ਼ਾ ਖਾਣ ਵਾਲਾ ਬੰਦਾ ਹੁੰਦਾ, ਉਹਦੀ ਜਿਹੜੀ ਗੱਲ ਕਰਦਾ, ਉਹਦੀ ਗੱਲ 'ਚੋਂ ਗੱਲ ਪਕੜੀ ਜਾਂਦੀ ਹੈ। ਪਕੜਨ ਵਾਲੇ ਨੇ ਪਕੜ ਲੈਣੀ ਆ, ਜਿਹਨੂੰ ਉਸ ਗੱਲ ਦਾ ਨਹੀਂ ਅਹਿਸਾਸ ਉਹਦੇ ਵੱਲੋਂ ਤਾਂ ਚਾਹੇ ਸਾਰੀ ਦਿਹਾੜੀ ਉਹਦੇ ਕੋਲ ਖੜਾ ਰਹੇ ਤਾਂ ਵੀ ਕਹਿੰਦੇ ਨੇ ਨਹੀਂ ਇਹ ਇਹ ਬੰਦਾ ਨਹੀਂ ਨਸ਼ੇ ਖਾਂਦਾ। ਪਰ ਪਤਾ ਕਰਨ ਦੇ ਪੇਪਰ ਨੇੜੇ ਆ ਗਏ, ਬੱਚੇ ਪਤੰਗ ਚੜਾਉਣ ਲੱਗ ਗਏ, ਖੇਡਣ 'ਚ ਧਿਆਨ ਜ਼ਿਆਦਾ ਤੇ ਪੜ੍ਹਾਈ ਦੇ ਵਿੱਚ ਘੱਟ। ਥੋੜ੍ਹਾ ਜਿਹਾ ਮਾਂ ਬਾਪ ਇੱਕ ਕੰਮ ਕਰ ਲੈਣ, ਪੰਜ ਪ੍ਰਕਾਰ ਦੀ ਮਠਿਆਈ ਲੈ ਲੈਣ, ਥੋੜ੍ਹੀਆਂ ਜਿਹੀਆਂ ਇਲਾਇਚੀਆਂ, ਬੱਚੇ ਨੂੰ ਨਾਲ ਜਾ ਕੇ ਕਿਸੇ ਵੀ ਪਿੱਪਲ ਦੇ ਨੀਚੇ ਰੱਖ ਦਿਓ। ਬੱਚੇ ਦੇ ਜਿਹੜੇ ਪੇਪਰ ਨੇ ਬੜੇ ਵਧੀਆ ਹੋਣਗੇ। ਇਹ ਇੱਕ ਨਹੀਂ ਸਮਝੋ ਵੀ ਇੱਕ ਦਿਨ ਹੀ, ਸੋਮਵਾਰ ਪੰਜ ਸੱਤ ਸੋਮਵਾਰ ਕਰਵਾ ਦਿਓ ਤੇ ਬੱਚੇ ਦਾ ਪੜ੍ਹਾਈ ਦੇ ਵਿੱਚ ਮਨ ਲੱਗਣ ਲੱਗ ਤੇ ਪੇਪਰ ਵੀ ਚੰਗੀ ਵਧੀਆ ਪੋਜੀਸ਼ਨ ਦੇ ਵਿੱਚ ਲੈ ਸਕਦਾ ਵਾ। ਪਰ ਬੱਚੇ ਨੂੰ ਨਾਲ ਜ਼ਰੂਰ ਲੈ ਕੇ ਜਾਇਓ, ਕਿ ਬੱਚੇ ਨੇ ਨਮਸਕਾਰ ਕਰਨੀ ਆ। ਬੱਚਾ ਹੁਣ ਜਿਹੜਾ ਪੜ੍ਹਦਾ ਸਕੂਲ ਦੇ ਵਿੱਚ ਘੱਟੋ ਘੱਟ ਤਿੰਨ ਸਾਲ ਦਾ ਤਾਂ ਹੁੰਦਾ। ਤਿੰਨ ਸਾਲ ਤੱਕ ਆਪਾਂ ਕੀ ਅੱਠ ਅੱਠ ਨੌ ਸਾਲ ਤੱਕ ਆਪਾਂ ਬੱਚੇ ਦੀ ਪੜ੍ਹਾਈ ਵੱਲ ਧਿਆਨ ਹੀ ਨਹੀਂ ਦਿੰਦੇ ਹੈਗੇ, ਬੱਚਾ ਸਾਡਾ ਕੀ ਕਰਦਾ। ਉਸ ਤੋਂ ਜ਼ਿਆਦਾ ਜਦੋਂ ਚੌ- ਪੰਜਵੀਂ ਛੇਵੀਂ 'ਚ ਫਿਰ ਤੜਫਣ ਲੱਗਦੇ ਨੇ ਮਾਂ ਬੱਚਾ ਪੜ੍ਹਦਾ ਨਹੀਂ ਹੈ। ਮੈਂ ਸੱਚੀ ਗੱਲ ਕਹਿੰਦੀ, ਅੱਵਲ ਤਾਂ ਬਾਰਾਂ ਤੇਰਾਂ ਸਾਲ ਦੇ ਤੇ ਕੋ ਉਦੋਂ ਜ਼ਿਆਦਾ ਵਿਗੜਦੇ ਨੇ, ਉਦੋਂ ਜ਼ਿਆਦਾ ਵਿਗੜਦੇ ਨੇ। ਦੇਖੋ ਬੱਚੇ ਤਾਂ ਇੱਕ ਨਿਉ ਨੇ, ਮੈਂ ਨਹੀਂ ਕਹਿੰਦੀ ਵੀ ਕਿਸੇ ਦਾ ਬੱਚਾ ਵਿਗੜੇ, ਪਰਮਾਤਮਾ ਸਭ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ, ਬੱਚਿਆਂ ਨੂੰ ਬੁੱਧੀ ਦੇਵੇ, ਬੱਚਿਆਂ ਨੂੰ ਵਿੱਦਿਆ ਪੜ੍ਹਾਈ ਦੇਵੇ ਮਾਲਕ ਸੱਚੇ ਪਾਤਸ਼ਾਹ। ਮੈਂ ਇਹੀ ਅਰਦਾਸ ਬੇਨਤੀ ਕਰਦੀ ਹਾਂ, ਸਾਡੇ ਪੰਜਾਬ ਨੂੰ ਪਰਮਾਤਮਾ ਬਚਾ ਕੇ ਰੱਖੇ। ਕਈ ਲੋਕਾਂ ਦੇ ਮੈਸੇਜ ਆਉਂਦੇ ਨੇ ਜਾਂ ਫਿਰ ਫੋਨ ਤੇ ਦੱਸਦੇ ਨੇ ਵੀ ਪੈਸਾ ਤਾਂ ਬਹੁਤ ਆਉਂਦਾ ਪਰ ਟਿਕ ਨਹੀਂ ਰਿਹਾ। ਨਾ ਟਿਕਣ ਦੇ ਵੀ ਕਈ ਕਾਰਨ ਹੁੰਦੇ ਨੇ। ਤੁਸੀਂ ਕੀ ਕਰਨਾ, ਅੱਜ ਐਤਵਾਰ ਆ, ਤੁਹਾਡੇ ਤੱਕ ਜਿੰਨਾ ਤੱਕ ਐਸ ਐਤਵਾਰ ਨੂੰ ਵੀਡੀਓ ਪਹੁੰਚਦੀ ਹੈ ਉਹ ਅੱਜ ਰਾਤ ਨੂੰ ਕਰ ਲੈਣ, ਜਿੰਨਾ ਤੱਕ ਅਗਲੇ ਨੂੰ ਉਦੋਂ ਅਗਲੇ ਨੂੰ ਕਿਸੇ ਵੀ ਅਗਲੇ ਨੂੰ ਪਹੁੰਚਦੀ ਆ, ਐਤਵਾਰ ਤੋਂ ਤੁਸੀਂ ਇਹ ਕੰਮ ਸ਼ੁਰੂ ਕਰਨਾ। ਤੁਸੀਂ ਕੀ ਕਰਨਾ, ਕੱਚ ਦੀ ਬੋਤਲ ਲੈ ਲਓ ਜਾਂ ਜੱਗ ਆ ਤੁਹਾਡੇ ਘਰੇ ਜਾਂ ਫਿਰ ਗਲਾਸ ਆ, ਉਹਦੇ ਵਿੱਚ ਕੋਈ ਵੀ ਨਮਕ ਪਾ ਲਓ, ਚਿੱਟਾ ਕਾਲਾ ਗੋਰਾ ਜੋ ਵੀ, ਗੁਲਾਬੀ ਜੋ ਵੀ, ਨੀਲਾ ਕੋਈ ਵੀ, ਕਿੰਨੇ ਕਿਸਮ ਦੇ ਨਮਕ ਨੇ। ਫਿਰ ਕਹਿੰਦਾ ਕਹਿੰਦਾ ਸਾਡੇ ਤਾਂ ਜੀ ਆਹ ਸਾਡੇ ਆ, ਜਿਹੜਾ ਵੀ ਤੁਹਾਡਾ ਜੀ ਕਰਦਾ ਇੱਕ ਮੁੱਠੀ ਭਰ ਕੇ ਪਾ ਲਓ।
ਜਦੋਂ ਤੁਸੀਂ ਮੁੱਠੀ ਨਮਕ ਦੀ ਭਰਨੀ ਹੈ, ਉਸ ਦੇ ਉੱਤੇ ਇਹ ਬੋਲਣਾ ਵੀ ਮੇਰੀ ਸਾਰੀ ਬਲੌਕਸ ਖੁੱਲ੍ਹ ਗਈ, ਅੱਜ ਤੋਂ ਮੇਰੇ ਜੇਬ ਦੇ ਵਿੱਚ ਪੈਸੇ ਰਹਿਣ ਲੱਗ ਗਏ, ਅੱਜ ਤੋਂ ਮੇਰੇ ਘਰ ਦੇ ਵਿੱਚ ਪੈਸੇ ਟਿਕਣ ਲੱਗ ਗਏ। ਇੰਨੀ ਗੱਲ ਕਹਿ ਕੇ ਤੁਸੀਂ ਇਸ ਨਮਕ ਨੂੰ ਕਿਸੇ ਵੀ ਕੋਨੇ 'ਚ ਰੱਖ ਦਿਓ ਜਿੱਥੇ ਤੁਸੀਂ ਹਿਲਾਓ ਚਲਾਓ। ਅਗਲੇ ਸੰਡੇ ਇਸ ਨੂੰ ਸਿੰਕ ਦੇ ਵਿੱਚ ਪਾ ਦਿਓ ਅਗਲੇ ਐਤਵਾਰ ਨੂੰ, ਤੇ ਜਦੀ ਫਿਰ ਇਸ ਨੂੰ ਭਰ ਕੇ ਬਾਰ-ਬਾਰ ਉਨਾ ਚਿਰ ਇਹ ਕੰਮ ਕਰੋ ਜਿੰਨਾ ਚਿਰ ਤੁਹਾਡੀ ਬਲੌਕਸ ਨਹੀਂ ਖੁੱਲ੍ਹਦੀ। ਚਾਹੇ ਧਨ ਆ ਨਹੀਂ ਰਿਹਾ, ਚਾਹੇ ਧਨ ਟਿਕ ਨਹੀਂ ਰਿਹਾ। ਹਾਂਜੀ, ਬਹੁਤ ਮੈਸੇਜ ਆਉਂਦੇ ਨੇ ਵੀ ਸਾਡੇ ਬੱਚਿਆਂ ਨੂੰ ਨੌਕਰੀ ਨਹੀਂ ਮਿਲ ਰਹੀ, ਚਾਹੇ ਭਾਵੇਂ ਬਾਹਰਲੇ ਮੁਲਕ 'ਚ ਹੈ, ਭਾਵੇਂ ਇੰਡੀਆ ਦੇ ਵਿੱਚ ਹੈ, ਭਾਵੇਂ ਸਰਕਾਰੀ ਨੌਕਰੀ ਚਾਹੁੰਦਾ ਬੱਚਾ, ਭਾਵੇਂ ਪ੍ਰਾਈਵੇਟ। ਤੁਸੀਂ ਕੀ ਕਰਨਾ, ਇੱਕ ਇੱਟ ਦਾ ਛੋਟਾ ਜਿਹਾ ਰੋੜਾ ਲੈ ਲੈਣਾ, ਉਹਨੂੰ ਚਾਹੇ ਚੱਕਲੇ ਵੇਲਣੇ ਤੇ ਘਸਾ ਲਓ, ਚਾਹੇ ਕਿਸੇ ਵੀ ਪੱਥਰ ਤੇ ਇਸ ਤਰ੍ਹਾਂ ਘਸਾ ਲਓ, ਥੋੜ੍ਹਾ ਜਿਹਾ ਪਾਣੀ ਪਾ ਕੇ, ਜਿਹੜਾ ਉਹਦੇ ਵਿੱਚੋਂ ਨਿਕਲੂਗਾ ਬਰਾਊਨ ਜਿਹੇ ਰੰਗ ਦਾ, ਰੈੱਡ ਜਿਹੇ ਰੰਗ ਦਾ, ਉਹਦੇ ਵਿੱਚ ਇੱਕ ਥੋੜ੍ਹਾ ਜਿਹਾ ਦੇਸੀ ਘਿਓ ਦਾ ਤੁਪਕਾ ਪਾ ਲਓ। ਥੋੜ੍ਹਾ ਜਿਹਾ ਤੁਪਕਾ ਇੱਕ ਦੇਸੀ ਘਿਓ ਦਾ ਪਾ ਕੇ ਮੱਥੇ ਤੇ ਲਗਾਤਾਰ ਇੱਕੀ ਦਿਨ ਤਿਲਕ ਲਗਾਉਣਾ ਸ਼ੁਰੂ ਕਰ ਦਿਓ। ਸਰਕਾਰੀ ਪ੍ਰਾਈਵੇਟ ਨੌਕਰੀ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਮਿਲ ਜੂ, ਤੁਹਾਡੇ ਕੋਲੇ ਮੈਸੇਜ ਆਉਣੇ ਸ਼ੁਰੂ ਹੋ ਜਾਣਗੇ। ਇੰਨਾ ਕੁ ਕੰਮ ਆ ਕਰਨਾ ਤੁਸੀਂ ਆ, ਦੱਸਿਆ ਮੈਂ ਆ। ਜਿਨ੍ਹਾਂ ਨੇ ਮਜ਼ਾਕ ਵਿੱਚ ਲੈਣਾ ਮਜ਼ਾਕ ਵਿੱਚ ਲੈ ਲੈਣਾ, ਹੈ ਕਿ ਨਹੀਂ? ਜਿਨ੍ਹਾਂ ਨੂੰ ਜ਼ਰੂਰ ਇੱਕ ਤੇ ਇੱਕ ਸਮੱਸਿਆ ਆ ਰਹੀ ਆ, ਇੱਕ ਹਟਦੀ ਆ ਦੂਜੀ ਤਿਆਰ ਆ, ਦੂਜੀ ਹਟਦੀ ਆ ਤੀਜੀ ਤਿਆਰ ਆ, ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਚੱਲ ਰਹੀ ਆ, ਤਾਂ ਇੱਕ ਛੋਟਾ ਜਿਹਾ ਕੰਮ ਕਰੋ। ਕਿਤੇ ਵੀ ਜਿੱਥੇ ਤੁਹਾਨੂੰ ਨੇੜੇ ਤੇੜੇ ਬਿਲ ਪੱਤਰੀ ਦਾ ਦਰਖਤ ਦੀਂਦਾ, ਥੋੜ੍ਹਾ ਜਿਹਾ ਪਾਣੀ ਲਵੋ, ਕਿਸੇ ਵੀ ਪਿੱਤਲ ਦਾ ਭਾਂਡਾ ਜਾਂ ਤਾਂਬੇ ਦਾ, ਸਟੀਲ ਦਾ ਨਾ ਪਰ ਹੋਵੇ, ਉਹਦੇ ਵਿੱਚ ਪਾਣੀ ਪਾ ਲਓ। ਪਾਣੀ ਪਾ ਕੇ ਲਾਲ ਚੰਦਨ ਹੁੰਦਾ ਜਿਹੜਾ, ਉਹ ਪਾ ਲਓ। ਲਾਲ ਚੰਦਨ ਦਾ ਪਾਊਡਰ, ਡੱਕਾ ਜਿਹਾ ਨਾ ਪਾ ਲਓ ਲੱਕੜੀ ਦਾ, ਉਹ ਪਾ ਕੇ ਬਿਲਪੱਤਰੀ ਦੇ ਜੜ੍ਹਾਂ ਵਿੱਚ ਸੋਮਵਾਰ ਤੋਂ ਲੈ ਕੇ ਗਿਆਰਾਂ ਸੋਮਵਾਰ ਪਾਉਣਾ ਸ਼ੁਰੂ ਕਰ ਦਿਓ ਲਗਾਤਾਰ। ਫਿਰ ਧਿਆਨ ਨਾਲ ਸੁਣ ਲਓ, ਗਿਆਰਾਂ ਦਿਨ ਲਗਾਤਾਰ ਪਾਉਣਾ, ਗਿਆਰਾਂ ਸੋਮਵਾਰ ਫਿਰ ਲਗਾਤਾਰ ਪਾਉਣਾ। ਗਿਆਰਾਂ ਦਿਨ ਪਹਿਲਾਂ ਸੋਮਵਾਰ ਤੋਂ ਲੈ ਕੇ ਗਿਆਰਾਂ ਦਿਨ, ਫਿਰ ਉਸ ਤੋਂ ਬਾਅਦ ਗਿਆਰਾਂ ਸੋਮਵਾਰ ਪੂਰੇ ਫਿਰ ਕਰਨੇ ਨੇ। ਬਸ ਉੱਥੇ ਅਰਦਾਸ ਬੇਨਤੀ ਕਰਨੀ ਆ, ਜਿਹੜੀਆਂ ਵੀ ਮੇਰੀਆਂ ਸਮੱਸਿਆਵਾਂ ਨੇ, ਸਾਰੀਆਂ ਸਮੱਸਿਆਵਾਂ ਦਾ ਹੱਲ ਹੇ ਬਿਲਪੱਤਰ, ਹੇ ਭਗਵਾਨ ਤੂੰ ਕਰ ਸਕਦਾ। ਜਿਹੜੀ ਪ੍ਰਕਿਰਤੀ ਇਹ ਸਾਡੀ ਬਹੁਤ ਛੇਤੀ ਸੁਣਦੀ ਹੈ, ਦੇਵੀ ਦੇਵਤੇ ਸਾਡੀ ਇੰਨੀ ਛੇਤੀ ਨਹੀਂ ਸੁਣ ਸਕਦੇ, ਨਾ ਕੋਈ ਗੁਰੂ, ਨਾ ਕੋਈ ਪੀਰ, ਨਾ ਕੋਈ ਪੈਗੰਬਰ, ਕਿਉਂਕਿ ਅਸੀਂ ਇੰਨੀ ਭਗਤੀ ਨਹੀਂ ਕਰ ਸਕਦੇ। ਦੋ ਹਜ਼ਾਰ ਛੱਬੀ ਕੁਝ ਹੀ ਦਿਨਾਂ ਨੂੰ ਆਪਣੇ ਦਰਵਾਜ਼ੇ ਤੇ ਦਸਤਕ ਦੇਣ ਵਾਲਾ। ਸਾਰੇ ਮੈਂ ਆਪਦੇ ਫਲਵਰਾਂ ਨੂੰ ਕਹਿੰਦੀ ਆ ਵੀ ਇੱਕ ਪ੍ਰਣ ਕਰੋ, ਜਿਹੜੇ ਵੀ ਧਰਮ ਦੇ ਵਿੱਚ ਤੁਸੀਂ ਹੈਗੇ ਹੋ ਉਸ ਧਰਮ ਦੀ ਬਾਣੀ ਜ਼ਰੂਰ ਪੜ੍ਹਿਆ ਕਰੋ। ਜੇ ਕਦੇ ਤੁਸੀਂ ਨਹੀਂ ਆਪਦੇ ਕਿਸੇ ਵੀ ਧਰਮ ਦਾ ਪਾਠ ਨਹੀਂ ਕੀਤਾ, ਪੰਜ ਮਿੰਟ ਤੋਂ ਸਟਾਰਟ ਕਰ ਲਓ।
ਮੈਂ ਕੋਈ ਕਿਸੇ ਨੂੰ ਧਰਮ ਨਹੀਂ ਬਦਲਣ ਨੂੰ ਕਹਿੰਦੀ ਵੀ ਕੋਈ ਆਪਦਾ ਧਰਮ ਬਦਲੇ। ਦੇਖੋ, ਹਰ ਇੱਕ ਦਾ ਆਪੋ ਆਪਦਾ ਧਰਮ ਹੁੰਦਾ, ਆਪੋ ਆਪਦਾ ਧਰਮ ਬਹੁਤ ਪਿਆਰਾ ਹੁੰਦਾ। ਕਈ ਮੈਨੂੰ ਕਹਿਣਗੇ ਤੂੰ ਸਾਰਿਆਂ ਨੂੰ ਕਿਹਾ ਕਰ ਜਪਜੀ ਸਾਹਿਬ ਦਾ ਪਾਠ ਕਰੋ। ਦੇਖੋ ਭਾਈ, ਜੇ ਕੋਈ ਕਹੇ ਸਾਰੇ ਨਮਾਜ਼ ਪੜ੍ਹਨ, ਕਿੰਨਾ ਭੈੜਾ ਲੱਗੂ। ਜੇ ਮੈਂ ਕਹਿੰਦਾ ਭਾਈ ਸਾਰੇ ਨਮਾਜ਼ ਪੜ੍ਹਿਆ ਕਰੋ, ਸਾਰੇ ਹਿੰਦੂ ਧਰਮ ਦੇ ਮੰਦਿਰ 'ਚ ਜਾਇਆ ਕਰੋ, ਕੋਈ ਜਾਣਗੇ? ਨਹੀਂ ਜਾਣਗੇ। ਦੇਖੋ, ਜਿਹੜੇ ਧਰਮ ਦੇ ਵਿੱਚ ਹੈਗੇ ਆ ਉਸ ਧਰਮ ਨੂੰ ਪ੍ਰਤੱਖ ਮੰਨੋ, ਪ੍ਰਤੱਖ ਉਹਦੇ ਵਿੱਚ ਰਹੋ। ਕੋਈ ਵੀ ਕਦੇ ਵੀ ਕਿਸੇ ਵੀ ਗਲਤੀ ਦੇ ਕਾਰਨ ਆਪਦਾ ਧਰਮ ਅਪਵਿੱਤਰ ਨਾ ਕਰਿਆ ਕਰੋ, ਹੈ ਕਿ ਨਹੀਂ? ਮੈਂ ਤਾਂ ਪਹਿਲੇ ਦਿਨ ਤੋਂ ਇਹੀ ਕਹਿੰਦੀ ਆ ਵੀ ਹਰ ਇੱਕ ਦਾ ਧਰਮ ਬਹੁਤ ਪਿਆਰਾ ਹੁੰਦਾ, ਕਿਉਂਕਿ ਮੈਂ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹਾਂ। ਮੈਂ ਕਿਸੇ ਧਰਮ ਨੂੰ ਨਿਰਾਦਰੀ ਨਹੀਂ ਦਿੰਦੀ ਹੈਗੀ ਬਚਪਨ ਤੋਂ ਲੈ ਕੇ। ਦੂਜੀ ਗੱਲ ਇਹ ਆ, ਕੋਈ ਕਿਸੇ ਦੇ ਕਹੇ ਤੇ ਪਾਠ ਨਹੀਂ ਕਰਦਾ, ਮੈਂ ਇਹ ਵੀ ਗਰੰਟੀ ਲੈਂਦੀ ਆ ਕਿ ਇੱਕ ਅੰਦਰੋਂ ਇਨਸਾਨ ਨੂੰ ਇੱਕ ਖਿੱਚ ਪੈਂਦੀ ਆ ਤਾਂ ਬੰਦਾ ਪਾਠ ਕਰਦਾ। ਮੈਂ ਤੀਜੀ ਚੌਥੀ ਤੀਜੀ 'ਚ ਪੜ੍ਹਦੀ ਸੀ, ਬਹੁਤ ਛੋਟੀ ਉਮਰ ਦੀ ਸੀ। ਮੇਰੇ ਭਰਾ ਨੇ ਵੀ ਮੈਨੂੰ ਬਹੁਤ ਰੋਕਿਆ, ਮੇਰੀ ਮਾਂ ਨੇ ਵੀ, ਤੈਨੂੰ ਪੜ੍ਹਨਾ ਤਾਂ ਮੈਨੂੰ ਤੂੰ ਕਿਉਂ ਇਹ ਪੜ੍ਹਦੀ ਹੈ? ਪਤਾ ਮੇਰਾ ਇਸ਼ਾਰਾ ਕਿਸੇ ਨੇ ਨਹੀਂ ਉਸ ਟਾਈਮ ਸਮਝਿਆ ਸੀ। ਮੈਂ ਕਿਹਾ ਉਹਨੇ ਪੜ੍ਹਾਉਣਾ ਵਾ, ਹੈਂ, ਚਾਹੇ ਮੈਂ ਗਲਤ ਵੀ ਪੜ੍ਹੂੰ ਤਾਂ ਵੀ ਮੈਂ ਕਿਹਾ ਉਹਨੇ ਸਮਝਾਉਣਾ ਵਾ। ਛੋਟਾ ਜਿਹਾ ਬੱਚਾ ਤੀਜੀ 'ਚ ਪੜ੍ਹਦਾ ਕੀ ਜਵਾਬ ਸਵਾਲ ਕਰਦਾ। ਮੇਰੇ ਹਰ ਟਾਈਮ ਕੰਨਾਂ 'ਚ ਗੱਲ ਗੂੰਜਦੀ ਆ ਵੀ ਮੈਂ ਇਹ ਜਵਾਬ ਸਵਾਲ ਕੀਤੇ ਸੀ ਕਿ ਮੈਨੂੰ ਕਿਹੜਾ ਕਿਸੇ ਨੇ ਕਿਹਾ ਸੀ ਵੀ ਤੂੰ ਪਾਠ ਕਰ। ਮੈਂ ਇਹੀ ਗੱਲ ਕਹਿਣੀ ਆ ਵਾਰ-ਵਾਰ ਵੀ ਕੋਈ ਕਿਸੇ ਦੇ ਕਹੇ ਤੇ ਪਾਠ ਨਹੀਂ ਕਰ ਸਕਦਾ। ਅੰਦਰੋਂ ਤਮੰਨਾ, ਉਹ ਕੰਮ ਤਾਂ ਇਨਸਾਨ ਕਰੂ ਕਿਸੇ ਦੇ ਕਹੇ ਤੇ, ਨਾ ਕੋਈ ਗਲਤ ਕਰਦਾ ਨਾ ਕੋਈ ਚੰਗਾ ਕਰਦਾ। ਦੋ ਲੋਕਾਂ ਨੂੰ ਅਲੱਗ-ਅਲੱਗ ਕਰਨ ਦਾ ਤਰੀਕਾ ਦੱਸਦੀ ਹਾਂ, ਭਾਵੇਂ ਤੁਹਾਡਾ ਪਤੀ ਕਿਸੇ ਔਰਤ ਕੋਲ ਜਾਂਦਾ, ਭਾਵੇਂ ਤੁਹਾਡੀ ਪਤਨੀ ਕਿਸੇ ਔਰਤ ਕੋਲ ਜਾਂਦੀ, ਜਾਂ ਬੇਟਾ ਜਾਂ ਬੇਟੀ, ਕੋਈ ਵੀ ਪਰਿਵਾਰਕ ਮੈਂਬਰ ਜਾਂ ਕੋਈ ਵੀ, ਕਿਸੇ ਲਈ ਵੀ ਤੁਸੀਂ ਕਰ ਸਕਦੇ ਹੋ। ਅਠਾਨਵੇਂ ਸੱਤ ਸੌ ਪੱਚੀ ਸਾਡਾ ਫੋਨ ਨੰਬਰ ਆ। ਤੇ ਹੁਣ ਤੁਸੀਂ ਕੀ ਕਰਨ, ਦੁਬਾਰਾ ਫੇਰ ਦੱਸੂਗੀ ਵਿਚਾਲੇ 'ਚ। ਤੁਸੀਂ ਆਪਦੇ ਸੱਜੇ ਹੱਥ ਤੇ ਜਲ ਰੱਖਣਾ, ਭਾਵੇਂ ਤੁਸੀਂ ਨਹਾਤੇ ਹੋ ਜਾਂ ਨਾ। ਜਿਨ੍ਹਾਂ ਨੇ ਮਜ਼ਾਕ ਵਿੱਚ ਲੈਣਾ ਮਜ਼ਾਕ ਵਿੱਚ ਲੈਣਾ। ਕਈ ਤਾਂ ਇਹ ਕਰਦੇ ਨੇ, ਪਹਿਲੀ ਵਾਰੀ ਮੇਰੇ ਪੇਜ ਦੇ ਉੱਤੇ ਆਉਣ ਸਾਰ ਭੜਾਸ ਕੱਢਣਗੇ ਇੰਨੀ ਢੇਰ ਸਾਰਾ, ਜਿਵੇਂ ਗਵਾਰਾ ਫਟਦਾ ਹੁੰਦਾ। ਦੇਖੋ, ਜਿਹਨੇ ਨਹੀਂ ਕਰਨਾ ਨਾ ਕਰੋ, ਆਪਾਂ ਕਿਹੜਾ ਕਿਸੇ ਨੂੰ ਜ਼ਬਰਦਸਤੀ ਕਹਿੰਦੇ ਭਾਈ ਇਹ ਟੋਟਕਾ ਸਾਡਾ ਕਰੋ, ਹੈ ਕਿ ਨਹੀਂ? ਜਿਹਦਾ ਦੇਖੋ ਦੁਖੀ ਲੋਕ ਕਰਦੇ ਨੇ, ਜਿਹੜੇ ਗਰੀਬ ਲੋਕ ਨੇ ਉਹ ਕਰਦੇ ਨੇ। ਤੁਸੀਂ ਹੁਣ ਕੀ ਕਰਨਾ, ਜਿਹੜਾ ਹੱਥ ਤੇ ਰੱਖਿਆ ਹੋਇਆ ਜਲ ਆ, ਇਹਦੇ ਉੱਤੇ ਤਿੰਨ ਫੂਕਾਂ ਮਾਰਨੀਆਂ ਨੇ। ਹੁਣ ਫਿਰ ਮੇਰਾ ਫੋਨ ਨੰਬਰ ਲਿਖੋ, ਚੁਤਾਲੀ ਇੱਕ ਦੋ ਤਿੰਨ। ਹੁਣ ਜਦੋਂ ਤਿੰਨ ਫੂਕਾਂ ਮਾਰੇ, ਇਹ ਤੇ ਬੋਲਣਾ ਹੁਸ਼ ਫਟ ਹੁਸ਼ ਫਟ ਹੁਸ਼ ਫਟ, ਤਿੰਨ ਵਾਰ ਬੋਲਣਾ, ਤਿੰਨ ਵਾਰੀ ਮਾਰਨੀ ਫੂਕਾਂ। ਉਸ ਦੋਨਾਂ ਬੰਦਿਆਂ ਦਾ ਧਿਆਨ ਧਰ ਲੈਣਾ, ਜਨਾਨੀ ਦਾ ਵੀ ਤੇ ਮਰਦ ਦਾ ਵੀ। ਜਾਂ ਜੇ ਦੋਨੋਂ ਜਨਾਨੀਆਂ ਨੇ, ਜੇ ਤੁਹਾਨੂੰ ਪਤਾ ਤੇ ਮੇਰੇ ਕੋਲੇ ਮੈਸੇਜ ਆਉਂਦੇ ਨੇ ਵੀ ਸਾਡੇ ਨਾਲ ਸਾਡੇ ਆਪ ਦੇ ਲੜਦੇ ਝਗੜਦੇ ਪਤਨੀ ਜਾਂ ਪਤੀ ਜਾਂ ਫਿਰ ਕੋਈ ਵੀ ਰਿਸ਼ਤਾ, ਭਰਜਾਈ ਜਾਂ ਦਿਓਰ, ਕੁਛ ਵੀ ਹੋ ਸਕਦਾ ਇਹਦੇ ਵਿੱਚ।
ਧੀ ਪੁੱਤ ਵੀ ਹੋ ਜਾਂਦੇ ਨੇ ਕਈ ਵੀ। ਤੁਸੀਂ ਕੀ ਕਰਨਾ, ਕੰਡਿਆਂ ਵਾਲੇ ਕੋਈ ਵੀ ਦਰਖਤ, ਭਾਵੇਂ ਬੇਰੀ ਦਾ ਪੱਤਾ, ਭਾਵੇਂ ਗੁਲਾਬ ਦਾ ਫੁੱਲ ਹੋਵੇ, ਭਾਵੇਂ ਨਿੰਬੂ ਦਾ, ਪਰ ਕੰਡਿਆਂ ਵਾਲੇ ਪੱਤੇ ਦੇ ਉੱਤੇ, ਜਿਹੜਾ ਕੰਡਿਆਂ ਵਾਲਾ ਦਰਖਤ ਦਾ ਪੱਤਾ ਹੁੰਦਾ, ਉਸ ਦੇ ਉੱਤੇ ਕਾਲੇ ਰੰਗ ਦੇ ਸਕੈਚ ਨਾਲ ਜਾਂ ਪੈਨ ਦੇ ਨਾਲ ਉਸ ਇਨਸਾਨ ਦਾ ਨਾਮ ਲਿਖਣਾ ਜਿਹੜਾ ਤੁਹਾਨੂੰ ਨਫ਼ਰਤ ਕਰਦਾ। ਤੁਸੀਂ ਹੁਣ ਇਸ ਪੱਤੇ ਨੂੰ ਸੱਜੇ ਪੈਰ ਦੀ ਜੁੱਤੀ ਦੇ ਨਾਲ ਪਹਿਲਾਂ ਤਾਂ ਹੱਥ ਤੇ ਰੱਖਣਾ, ਸੌਰੀ, ਹੱਥ ਤੇ ਰੱਖ ਕੇ ਉਹਦਾ ਇੱਕ ਸੌ ਅੱਠ ਵਾਰ ਨਾਮ ਲੈਣਾ। ਨਾਮ ਲੈਣ ਤੋਂ ਬਾਅਦ ਉਸ ਨੂੰ ਜੁੱਤੀ ਦੇ ਪੈਰ ਦੇ ਨਾਲ ਮਸਲ ਦੇਣਾ, ਸੱਜੇ ਪੈਰ ਦੇ ਨਾਲ ਪੱਤੇ ਨੂੰ ਐਨ ਬਿਲਕੁਲ ਮਸਲ ਦੇਣਾ, ਚੱਕ ਕੇ ਬਾਹਰ ਸੁੱਟ ਦਿਓ। ਫਿਰ ਇਹ ਕੰਮ ਕਰੋ, ਇਹਦੇ ਨਾਲ ਕਿਸੇ ਨੂੰ ਬਹੁਤ ਵੱਡਾ ਫਾਇਦਾ ਹੈ। ਤੇ ਘਰੇ ਆਈ ਸੀ ਉਹ ਕੁੜੀ, ਆਪਾਂ ਨੂੰ ਦੱਸ ਕੇ ਗਈ ਹੈ, ਸਟੇਟਸ ਵੀ ਸੀਗੇ ਮੈਂ ਲਾਇਆ, ਪਰ ਦੁਬਾਰਾ ਮੈਂ ਲਾ ਨਹੀਂ ਸਕੀ ਕਿਉਂਕਿ ਉਹ ਫੋਨ ਦੀ ਕੋਈ ਰੁਕਾਵਟ ਆ ਗਈ ਸੀ, ਉਹਦੇ ਕਰਕੇ ਸਾਰੇ ਜਿੰਨੇ ਵੀ ਮੇਰੇ ਕੋਲੇ ਮੈਸੇਜ ਪਏ ਸੀ ਸਾਰੇ ਡਿਲੀਟ ਹੋ ਗਏ। ਹੁਣ ਜਿਹੜੇ ਨਵੇਂ ਆਉਂਦੇ ਆ ਉਹ ਲਾਉਂਦੇ ਆ ਆਪਾਂ, ਜਿਹੜੇ ਨਵੇਂ ਆ ਰਹੇ ਨੇ। ਪਹਿਲੇ ਤਿੰਨ ਚਾਰ ਦਿਨ ਹੋ ਗਏ ਫੋਨ ਖਰਾਬ ਹੋ ਗਿਆ ਸੀ, ਮੈਂ ਤੁਹਾਨੂੰ ਦੱਸਿਆ ਸੀ। ਅੱਛਾ ਜੀ।